ਸਰਬੱਤ ਦਾ ਭੱਲਾ ਚੈਰੀਟੇਬਲ ਟਰੱਸਟ ਵੱਲੋਂ ਆਏ ਦਿਨ ਲੋਕਾਂ ਦੀ ਭਲਾਈ ਦੇ ਕੰਮ ਕੀਤੇ ਜਾਂਦੇ ਹਨ। ਉਸ ਤਹਿਤ ਤਰਨਤਾਰਨ ਵਿਖੇ ਅੱਖਾਂ ਦਾ ਫ੍ਰੀ ਮੈਡੀਕਲ ਕੈਂਪ ਲਗਾਇਆ ਗਿਆ, ਜਿਸ ਵਿੱਚ ਤੀਹ ਮਰੀਜ਼ਾਂ ਦੀਆਂ ਅੱਖਾਂ ਦੇ ਆਪਰੇਸ਼ਨ ਕੀਤੇ ਗਏ ਅਤੇ ਫ੍ਰੀ ਦਾਰੂ ਅਤੇ ਦਵਾਈਆਂ ਦਿੱਤੀਆਂ ਗਈਆਂ।
ਸੱਤ ਸੌ ਛਿਆਸੀ ਦੀ ਕੈਂਪ ਹੈ ਜੀ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਵੱਲੋਂ ਜੀ। ਪੂਰੇ ਪੰਜਾਬ ਦੇ ਵਿੱਚ ਹਰ ਇੱਕ ਜ਼ਿਲ੍ਹੇ ਦੇ ਵਿੱਚ ਮੇਰੇ ਕਿ ਨਿਰੰਤਰ ਚਾਰ ਚਾਰ ਕੈਂਪ ਦਿੱਤੇ ਗਏ ਨੇ ਸਾਲ ਦੇ, ਸਾਰੇ ਪਾਸੇ ਚੱਲ ਰਹੇ ਨੇ। ਇਹ ਅੱਜ ਦੀ ਜਿਹੜੀ ਵਾਰੀ ਹੈ ਸਾਡੀ ਪੰਦਰਾਂ ਤਰੀਕ ਦੀ ਹੋਲਾ ਮਹੱਲਾ ਦੇ ਸਬੰਧ ਦੇ ਵਿੱਚ ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਪ੍ਰੇਰਣਾ ਸਦਕਾ ਤੇ ਮੇਰੀ ਪੂਰੀ ਟੀਮ ਜਿਹੜੀ ਤਰਨਤਾਰਨ ਦੀ ਹੈ, ਉਹਨਾਂ ਦੇ ਪਿਆਰ ਸਦਕਾ ਸਾਰਾ ਹੀ ਪ੍ਰਬੰਧ ਕੀਤਾ ਗਿਆ ਜੀ। ਇਹ ਬੱਸ ਜੀ ਹੁਣ ਇੱਥੋਂ ਤੀਹ ਜਣੇ ਜਿਹੜੇ ਅਸੀਂ ਸਕੀਨ ਹਸਪੀਟਲ ਅੰਮ੍ਰਿਤਸਰ ਕਚਹਿਰੀ ਚੌਕ ਦੇ ਲਾਗੇ ਆ, ਉੱਥੇ ਪਹੁੰਚ ਰਹੇ ਆ, ਜਿਹੜੇ ਅੱਜ ਤੀਹ ਜਣੇ ਦੇ ਜਿਹੜੇ ਆਪਰੇਸ਼ਨ ਕੀਤੇ ਜਾਣਗੇ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਆ ਕਿ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਸਿਲਾਈ centre, computer centre, physiotherapy, dental doctor, ਆਪਣੇ ਮੈਡੀਕਲ ਕੈਂਪ, ਲੈਬਾਂ ਸਾਡੀਆਂ ਜਿਹੜੀਆਂ ਚੱਲ ਰਹੀਆਂ ਨੇ ਨਿਰੰਤਰ ਹੀ। ਨਾਲ ਹੀ ਹੁਣ ਜਿਸ ਤਰ੍ਹਾਂ ਕਿ ਬਾਹਰੋਂ ਮਤਲਬ ਕਿ ਜਿਵੇਂ ਡੈੱਡ ਬੋਡੀਆਂ ਵੀ ਲਿਆਂਦੀਆਂ ਜੋਰਜੀਆ ਦੇ ਵਿੱਚੋਂ ਵੀ, ਉਹਨਾਂ ਦੇ ਪਰਿਵਾਰ ਨੂੰ ਵੀ ਜਿਹੜਾ ਕਿ ਮਹੀਨਾਵਾਰੀ ਬੱਚਿਆਂ ਦੇ ਉਹਨਾਂ ਦੇ ਭਵਿੱਖ ਨੂੰ ਵੇਖਦੇ ਹੋਏ ਦੋ ਲੱਖ ਰੁਪਏ ਉਹਨਾਂ ਨੂੰ ਐਫ ਡੀ ਕਰਕੇ ਦਿੱਤੀ ਗਈ ਸੀ।
ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਵੱਲੋਂ, ਜੋ ਕਿ ਲੋਕ ਭਲਾਈ ਕੰਮਾਂ ਵਿੱਚ ਇੱਕ ਪਹਿਲ ਦੇ ਆਧਾਰ ਤੇ ਕੰਮ ਕਰ ਰਿਹਾ ਆ ਰਹੇ ਨੇ, ਉਸੇ ਲੜੀ ਨੂੰ ਅੱਗੇ ਤੋਰਦਿਆਂ ਹੋਇਆਂ ਮੈਡੀਕਲ ਚੈੱਕਅਪ ਕੈਂਪ ਲਾਇਆ ਗਿਆ, ਜਿਸ ਵਿੱਚ ਤੀਹ ਮਰੀਜ਼ਾਂ ਦੇ ਆਪਰੇਸ਼ਨ ਕੀਤੇ ਗਏ। ਕੈਮਰਾਮੈਨ ਵਿਕਰਮ ਸਹਿਲ ਦੇ ਨਾਲ ਗੁਰਿੰਦਰ ਟਿੰਕੂ ਰਿਪੋਰਟ, Fastway ਨਿਊਜ਼, ਤਰਨਤਾਰਨ।